ਲਓ ਸੱਜਣੋ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਬਈ ਅੱਜ ਆਪਾਂ ਪਹੁੰਚੇ ਸੀ ਪਿੰਡ ਰਤੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਆਪਾਂ ਪਹੁੰਚੇ ਸੀ ਬਾਈ ਸ਼ੇਰੇ ਦੇ ਘਰ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ ਬਾਈ।
ਮਿਹਰਬਾਨੀ ਸਤਿ ਸ਼੍ਰੀ ਅਕਾਲ ਬਾਈ।
ਇਹ ਬਾਈ ਪਹਿਲਾਂ ਤਾਂ ਬਾਈ ਬਾਹਲੀ ਬਾਹਲੀ ਖੁਸ਼ੀ ਹੋਈ ਕਿ ਤੁਸੀਂ ਅੱਜ ਸਾਡੇ ਕਹਿਣ ਤੇ ਇੱਕ ਮਤਲਬ ਬਸ਼ੇਰਾ ਰੋਕ ਰੱਖਿਆ ਤੇ ਵਧੀਆ ਬਣ ਗਿਆ ਬਸ਼ੇਰਾ ਉਹ।
ਨਹੀਂ, ਮਿਹਰਬਾਨੀ ਬਾਈ। ਪਹਿਲਾਂ ਤਾਂ ਬਈ ਹਰਪ੍ਰੀਤ ਬਈ ਤੁਹਾਡਾ ਧੰਨਵਾਦ ਕਰਦੇ ਆਪਣੇ ਚੈਨਲ ਦਾ, Pinda wale shonk ਦਾ, ਵੀ ਤੁਸੀਂ ਆਪਣੇ ਕੋਲ ਆਏ, ਵੀਡੀਓ ਕੀਤੀ।
Thank you ਬਾਈ ਜੀ,
ਸਾਰੇ ਸਰੋਤਿਆਂ ਦਾ ਜਿਹੜੇ ਦੇਖਦੇ ਪਏ ਆਪਣੇ ਵੀਡੀਓ ਨੂੰ।
Thank you ਬਾਈ ਜੀ।
ਹਾਂਜੀ ਬਾਈ।
ਤੇ ਬਈ ਪਹਿਲਾਂ ਤਾਂ ਇਹ ਦੱਸੋ ਵੀ ਕਿੱਦਾਂ ਦੀ ਫੀਲਿੰਗ ਆਉਂਦੀ ਆ ਜਦੋਂ ਬੰਦਾ ਨਾ ਇੱਕ ਸਿੱਧੂ ਦੇ ਕਹਿਣ ਵਾਂਗੂ ਜਦੋਂ ਨਾ ਇੱਕ ਬਾਲਿਆਂ ਵਾਲੇ ਘਰਾਂ 'ਚੋਂ ਉੱਠ ਕੇ ਬੰਦਾ ਹਨਾ ਕੋਠੀਆਂ ਨੂੰ ਅੱਖਾਂ ਕੱਢਦਾ ਆ, ਉਹ ਸਿਸਟਮ ਵਾਲੀ ਫੀਲਿੰਗ ਆਉਂਦੀ ਆ ਕਿ ਨਹੀਂ ਵੀ ਬਈ ਇੱਕ ਉਹੋ ਜਿਹਾ ਬਸ਼ੀਰਾ ਪਾਲਿਆ ਸੀ ਜਿਹੜਾ ਕੋਈ ਪਤਾ ਨਹੀਂ ਸੀ ਵੀ ਕੀ ਬਣਨਾ ਤੇ ਅੱਜ ਉਹ ਵੱਡਿਆਂ ਵੱਡਿਆਂ ਘੋੜਿਆਂ 'ਚ ਖੜਨ ਜੋਗਾ ਹੋ ਗਿਆ, ਕਿੱਦਾਂ ਦੀ ਫੀਲਿੰਗ ਆਉਂਦੀ ਆ?
ਜੀ ਬਈ, ਦੱਸ ਨਹੀਂ ਸਕਦੇ ਬਈ, 21 ਦਿਨਾਂ ਦਾ ਸੀ ਜੋ ਲੈ ਕੇ ਆਏ ਸੀ ਤੇ ਪਤਾ ਨਹੀਂ ਸੀ ਵੀ ਪਹਿਲੀ ਵਾਰੀ ਰੱਖਿਆ ਸੀ ਬੱਚਾ, ਵੀ ਪਤਾ ਨਹੀਂ ਸੀ ਕਿਵੇਂ ਸਾਹਣ ਤਿਆਰ ਹੁੰਦੇ ਆ, ਨਾ ਕੋਈ ਫੀਡ ਵਗੈਰਾ ਦਾ ਪਤਾ ਸੀਗਾ।
ਹੂੰ ਹੂੰ ਹੂੰ
ਘਰ ਦੀ ਡਾਈਟ ਪਾਈ ਆ, ਕੋਈ ਐਂ ਬਾਹਲੇ ਟੀਕੇ ਰੱਲੇ ਲਾਏ, ਨਾ ਕੋਈ ਨਿਊਟ੍ਰੀਸ਼ਨ ਦਿੱਤਾ ਵਾ।
ਹੂੰ ਅੱਛਾ ਜੀ, ਕੋਈ ਫੀਡ ਵਗੈਰਾ ਕੁਛ?
ਨਾਰਮਲ ਡਾਈਟ ਤੇ ਘੋੜਾ ਬਣਿਆ ਵਾ ਜੀ। ਨਾ ਨਾ ਜੀ, ਘਰ ਦੀ ਬਸ ਦੇਸੀ ਜਮੀ ਜੋਂ ਜੀ ਬਸ।
ਦੇਸੀ ਖੁਰਾਕ ਤੇ ਇੱਥੇ ਤੱਕ ਆਇਆ।
ਜੀ ਜੀ ਬਈ, ਬਿਲਕੁਲ
ਸਹੀ ਹੈ। ਤੇ ਬਈ ਇਹ ਜਦੋਂ ਰੱਖਿਆ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨਿਆਂ ਕੁ ਨੇ ਕਿਹਾ ਵੇਚ ਦਿਓ?
ਜੀ ਬਈ। ਇਹ ਬਈ ਨਾ ਵੀਰੇ 3 ਕੁ ਮਹੀਨਿਆਂ ਦਾ ਸੀ ਬੱਚਾ, ਤੇ ਇਹਨੇ ਨਾ ਜਿਹੜੀ ਕੰਡਿਆਲੇ 'ਚ ਆਪਾਂ ਕੁੰਡੀ ਪਾਉਂਦੇ ਹੁੰਦੇ ਆ, ਉਹਨੇ ਬੁੱਲ 'ਚ ਪਵਾ ਲਈ ਬਈ, ਤੇ ਬੁੱਲੇ ਦਾ ਕਾਫੀ ਫਟ ਗਿਆ ਸੀ ਉਦੋਂ।
ਹੂੰ ਹੂੰ
ਤੇ 2:30 ਵਜੇ ਉੱਠਿਆ ਮੈਂ ਰਾਤ ਨੂੰ, ਹਿਣਕੀ ਜਾਂਦਾ ਸੀ ਵਿਚਾਰਾ।
ਹੂੰ
ਤੇ ਉਦੋਂ ਜੋ ਦੇਖਿਆ ਕਿ ਕੁੰਡੀ ਕੱਢੀ, ਤੇ ਅਗਲੇ ਦਿਨ ਬਈ ਨਸੱਤ ਲੈ ਵਾਂਗੂ ਪੈਣ ਲੱਗ ਗਿਆ, ਵੀ ਜਿਵੇਂ ਹੁੰਦਾ ਵੀ ਸੱਟ ਲੱਗੀ ਜੀ ਜਾਨਵਰ।
ਹੂੰ ਹੂੰ
ਤੇ ਇੱਥੋਂ ਆਪਣੇ ਨਾਲ ਦੇ ਪਿੰਡ ਦੇ ਬੰਦੇ ਆ, ਕਹਿੰਦੇ ਵੀ ਵੇਚ ਦੇ ਬਈ, ਇਹਨੇ ਤਾਂ ਰੇੜੇ ਤੇ ਜੁੜਨਾ ਵਾ, ਵੀ ਕਿਸੇ ਕੰਮ ਨਹੀਂ ਆਉਣਾ ਇਹਨੇ।
ਹੂੰ ਹੂੰ
ਬਾਪੂ ਮੇਰਾ ਕਹਿੰਦਾ ਵੀ ਭਲਾ ਵੀ ਬੈਠਾ ਹੀ ਪੱਠੇ ਖਾਵੇ, ਵੀ ਖੜਾ ਵੀ ਨਾ ਹੋਵੇ ਘੋੜਾ ਸਾਡਾ, ਵੀ ਅਸੀਂ ਵੇਚਣਾ ਨੀਗਾ, ਵੀ 21 ਦਿਨਾਂ ਸਾਡੇ ਘਰੇ ਆਇਆ ਵਾ, ਵੀ 21 ਸਾਲ ਵੀ ਜ਼ਿਆਦਾ ਤੋਂ ਜ਼ਿਆਦਾ ਸਾਡੇ ਘਰੇ ਇਹਨੇ ਦਿਨ ਕੱਢਣੇ ਆ, ਵੀ ਵੇਚਦੇ ਨਹੀਂ, ਭਲਾ ਅਸੀਂ ਕੁੱਲੀ 'ਚ ਆ ਜਾਈਏ ਪਰ ਘੋੜਾ ਨਹੀਂ ਅਸੀਂ ਵੇਚਣਾ ਇਹ।
ਹੂੰ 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 ਹੂੰ
ਤੇ ਉਹ ਉਦੋਂ ਵੀ ਸਬਰ ਕੀਤਾ, ਅੱਜ ਸਬਰ ਦਾ ਫਲ ਮਿਲ ਰਿਹਾ ਜੀ।
ਬਿਲਕੁਲ ਬਾਈ, ਮਤਲਬ ਹੁਣ ਤੱਕ ਕਈਆਂ ਨੇ ਇਹ ਗੱਲ ਕਹੀ ਵੇਚ, ਵੇਚਣ ਵਾਲਿਆਂ ਨੇ ਬਹੁਤ ਕਿਹਾ ਹੋਣਾ, ਰੋਕਣ ਵਾਲਿਆਂ ਨੇ ਘੱਟ ਕਿਹਾ ਹੋਣਾ।
ਬਹੁਤ ਬਹੁਤ ਜ਼ਿਆਦਾ ਜੀ, ਜਿਹੜਾ ਕੋਈ ਆਉਂਦਾ ਵਾ ਰੋਕਣ ਵਾਲੇ ਤਾਂ ਬਸ ਹੀ ਕਰਦੇ ਹੀ ਸੀਗੇ।
ਸਹੀ ਹੈ, ਜਿਨ੍ਹਾਂ ਨੇ ਕਿਹਾ ਰੱਖਣਾ ਹੈ।
ਜੀ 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 ਜੀ।
ਸਹੀ ਹੈ ਬਾਈ। ਤੇ ਬਾਈ ਦਸਵਾਂ ਬਾਈ ਨਾ ਮੈਨੂੰ ਅੱਜ ਤੋਂ 2 ਸਾਲ ਪਹਿਲਾਂ ਬਾਈ ਜਗਰਾਵਾਂ ਮੰਡੀ ਮਿਲਿਆ ਸੀ ਤੇ ਜਗਰਾਵਾਂ ਸ਼ੋਅ 'ਚ ਮਿਲਿਆ ਸੀ ਆਪਾਂ ਮਹਾਰਾਜਾ ਹਾਂ ਰਣਜੀਤ, ਮਹਾਰਾਜਾ ਰਣਜੀਤ ਸਿੰਘ ਜਿਹੜਾ ਸ਼ੋਅ ਕਰਵਾਇਆ ਸੀ ਉਹਦੇ ਵਿੱਚ ਆਪਾਂ ਮਿਲੇ ਸੀ।
ਰਣਜੀਤ ਕੱਪ ਤੇ ਜੀ।
ਉਦੋਂ ਬਾਈ ਨੂੰ ਕਿਹਾ ਸੀ ਕਿ ਬਾਈ ਇਹ ਬਸ਼ੇਰਾ ਕੁਛ ਦਿਖਾਊਗਾ ਹਨਾ।
ਜੀ ਬਈ।
ਤੇ ਉਦੋਂ ਦੇ ਚੱਲਦੇ ਚੱਲਦੇ ਇਹਨਾਂ ਦੇ ਨਾਲ ਅਸੀਂ ਇੱਥੇ ਤੱਕ ਅਸੀਂ ਵੀ ਪਹੁੰਚੇ ਆ ਤੇ ਬਸ਼ੇਰਾ ਵੀ ਪਹੁੰਚਿਆ ਜੀ। ਤੇ ਬਈ ਹੁਣ ਆਪਾਂ ਬਸ਼ੇਰੇ ਦੀ ਡਿਟੇਲ ਤੇ ਆ ਜਾਈਏ ਜੀ।
ਬਸ਼ੇਰੇ ਦੀ ਬਸ਼ੇਰਾ ਬਈ ਆਪਣਾ 3.5, 2.75, 3.75 ਸਾਲ ਦਾ ਹੋ ਚੱਲਿਆ, ਵੀ ਚਾਰ ਦੰਦ ਨੂੰ ਹੁਣ ਹੱਥ ਲਾਉਣ ਲੱਗਾ ਏ ਬਸ ਜੀ।
ਕਿੰਨੀ ਉਮਰ ਹੋਈ ਪਹਿਲਾਂ ਤਾਂ ਇਹ ਦੱਸਿਆ ਜੀ। 3.75 ਸਾਲ, ਚਾਰ ਦੰਦ ਨੂੰ, ਹਾਂ 2-3 ਮਹੀਨਿਆਂ ਤੱਕ ਨਾ।
ਬਸ ਹੋ ਜਾਊਗਾ 2-3 ਮਹੀਨਿਆਂ ਤੱਕ ਜੀ। ਜੀ।
ਤੇ ਬਈ ਹਾਈਟ?
ਹਾਈਟ ਬਈ 65 ਬਾਹਰ ਹੋ ਗਈ ਆ, ਵੀ ਸਕੇਲ ਤਾਂ ਆਪਾਂ ਕਦੇ ਲਾਇਆ ਨਹੀਂ, ਪਰ ਜਦੋਂ ਨਾਰਮਲ ਫਾਰਮ ਤੇ ਕਿਤੇ ਜਾਂਦੇ, ਅਗਲਾ ਕਹਿੰਦਾ ਸਾਡਾ 66 ਆ, 68 ਆ, ਵੀ ਉਹਨਾਂ ਦੇ 66 67 ਤੱਕ ਤਾਂ ਲੱਗਦਾ ਵੀ ਸਾਡੇ ਵਾਲਾ ਹੈਗਾ ਜੀ, ਪਰ ਆਪਾਂ 65 66 ਹੀ ਕਹਿੰਦੇ, 65 65.5 ਹੀ ਕਹਿੰਦੇ ਆ।
ਓਕੇ। 65 ਹੀ ਕਹਿੰਦੇ ਆ ਨਾ, 65 ਪਲੱਸ ਹੋ ਗਈ ਹੈ ਮਤਲਬ।
ਜੀ ਜੀ ਜੀ। ਹੋ ਗਈ ਜੀ।
ਹਾਂਜੀ। ਤੇ ਬਈ ਕਿਹੜੀ ਲਾਈਨ ਦਾ ਆ?
ਇਹ ਬਈ ਆਪਣੇ ਪੰਡਤ ਵਾਲੇ ਪ੍ਰਿੰਸ ਘੋੜੇ ਦਾ ਬੱਚਾ ਜੀ, ਜਿਹੜਾ ਬਾਪੂ ਜੋਰਾ ਸਾਂਭ ਕੇ ਪੂਰੇ ਹੋਏ ਸੀਗੇ, ਜਿਹੜਾ ਅੱਗੇ ਬੁਲੰਦ ਦਾ ਆ ਗਿਆ ਜੀ।
ਹਾਂਜੀ, Majuke line, Majuke line ਦਾ, Majuke ਪਿੰਡ ਚੋਂ ਇਹਦਾ ਬਾਪ ਮਤਲਬ ਸੀਗਾ ਨਾ ਜੀ।
ਜੀ ਬਿਲਕੁਲ ਜੀ ਬਿਲਕੁਲ। ਜੀ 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 ਸਰ ਜੀ।
ਸਹੀ ਹੈ ਜੀ। ਤੇ ਮਾਂ ਆਪਣੇ ਕੋਲੇ ਸੀ?
ਮਾਂ ਇਹਦੀ ਆਪਣੇ ਕੋਲ ਸੀ, ਆਪਣੇ ਇੱਥੋਂ ਕੋੜੀ ਸਿੰਘਾਂ ਤੋਂ ਆ ਜੋਧਵੀਰ ਬਾਈ। ਆਪਾਂ ਉਹਦਾ ਵੀ ਬਹੁਤ ਧੰਨਵਾਦ ਕਰਦੇ ਆ। ਜਦੋਂ ਵਛੇਰਾ ਆਪਾਂ ਲੈਣਾ ਸੀ ਬਾਈ ਤੋਂ, ਬੜੇ ਉਹਨਾਂ ਦੇ ਆਂਢ ਗੁਆਂਢ ਵਾਲੇ ਨੇ ਟੁੱਚੀਆਂ ਡਾਈਆਂ ਵੀ ਨਹੀਂ ਦੇਣਾ ਇਹਨੂੰ, ਬਰਾੜ ਨੂੰ ਨਹੀਂ ਦੇਣਾ ਘੋੜਾ।
ਹੂੰ ਹੂੰ ਹੂੰ
ਤੇ ਉਹਨਾਂ ਦੇ ਦੋਸਤ ਵੀ ਬਹੁਤ ਮੰਗਦੇ ਸੀਗੇ, ਪਰ ਉਹ ਸਾਰੇ ਆਪਦੇ ਰਿਸ਼ਤੇਦਾਰਾਂ ਨਾਲ ਗੁੱਸੇ ਹੋ ਗਏ ਵੀ ਉਹਨੇ ਘੋੜਾ ਆਪਾਂ ਨੂੰ ਦਿੱਤਾ।
ਹੂੰ
ਆਪਾਂ ਉਹ ਬਾਈ ਦਾ ਧੰਨਵਾਦ ਕਰਦੇ ਦਿਲੋਂ, ਅੱਜ ਵੀ ਆਪਣੇ ਨਾਲ ਬਾਈ ਵਰਤਦਾ ਵਾ।
ਹੂੰ।
ਉਹ ਬਾਈ ਤੋਂ ਘੋੜਾ ਲੈ ਕੇ ਆਏ ਸੀ ਆਪਾਂ, ਘੋੜੀ ਵੀ ਉਹ ਬਾਈ ਕੋਲੇ ਸੀਗੀ।
ਤੁਹਾਡੇ ਫਾਦਰ ਸਾਹਿਬ ਕਹਿੰਦੇ ਬਈ ਘੋੜਾ ਬਾਹਲੇ ਥੱਲੇ ਚੱਲਦਾ ਚੱਲਦਾ ਕਾਫੀ ਮਹਿੰਗਾ ਹੋ ਗਿਆ ਸੀ ਆਂਦਾ ਆਂਦਾ।
ਹਾਂਜੀ ਹਾਂਜੀ ਹਾਂਜੀ
ਸਹੀ ਹੈ, ਚਲੋ ਕੋਈ ਗੱਲ ਨਹੀਂ, ਐਂ ਹੁੰਦਾ ਬਈ ਜਦੋਂ ਗਰਾਰੀ ਅੜਦੀ ਆ ਫਿਰ ਕਈ ਵਾਰ ਜ਼ਿਆਦਾ ਕਰਨਾ ਪੈਂਦਾ।
ਜੀ ਜੀ ਜੀ।
ਤੇ ਬਈ ਮਾਂ ਵਾਲੀਓ, ਮਾਂ ਕਿਹਦੀ ਸੀ?
ਮਾਂ ਵਾਲੀ ਵੀਰੇ ਦੀ ਅਲੀ ਕਰਲਗੜ੍ਹ ਲਾਈਨ ਦੀ ਆ, ਆਪਾਂ ਨੂੰ ਡਾਇਰੈਕਟ ਹੀ ਉਹਦੀ ਕਹਿ ਕੇ ਦਿੱਤੀ ਸੀਗੀ ਵੀ ਅਲੀ ਕਰਲਗੜ੍ਹ ਦੀ ਆ, ਤੇ ਘੋੜੀ ਆਪ ਵੀ 10-11 ਸਾਲਾਂ ਦੀ ਆ।
ਅੱਛਾ, ਠੀਕ ਹੈ ਜੀ, ਸਹੀ ਹੈ ਬਾਈ। ਤੇ ਛੱਡਣ ਲੱਗ ਪਿਆ ਕਿ ਨਹੀਂ ਹਲੇ?
ਹਾਂਜੀ ਬਈ, ਦੋ ਘੋੜੀਆਂ ਛੱਡਿਆ, ਅੱਜ ਇੱਕ ਘੋੜੀ ਆਈ ਆ ਉੱਤੇ ਛੱਡਾਂਗੇ ਬਸ 2 ਦਿਨਾਂ 2-3 ਦਿਨਾਂ ਤੇ।
ਇੱਕ ਨਾ ਇਹ ਮੇਰਾ ਪਿਛਲੀਆਂ ਦੋ ਤਿੰਨ ਵੀਡੀਓ ਤੇ ਰਿਕਾਰਡ ਹੋ ਗਿਆ ਆਪਣੇ ਚੈਨਲ ਦਾ ਬਾਈ।
ਜੀ ਜੀ।
ਤੇ ਆਮ ਤਾਂ ਲੋਕ ਕਹਿੰਦੇ ਜੀ ਵੀਡੀਓ ਕਰਾਉਣ ਤੋਂ ਬਾਅਦ ਘੋੜੀਆਂ ਆਉਣ ਲੱਗਦੀਆਂ ਆ। ਦੂਜੀ ਵਾਰ ਗੱਲ ਕਹਿਣ ਲੱਗਾ, ਜਿੱਦਣ ਮੈਂ ਆਇਆ ਨਾਲ ਦੀ ਨਾਲ ਮੈਂ ਘੋੜੀ ਲੈ ਕੇ ਆਇਆ, ਠੀਕ ਆ, ਨਾਲ ਦੀ ਨਾਲ ਬਾਈ ਘੋੜੀ ਭਰਨੇ ਨੂੰ ਆ ਗਈ ਬਾਈ ਕੋਲ। ਤੇ ਬਈ ਅੱਛਾ, ਇਹ ਰਿਜ਼ਲਟ ਹਜੇ ਆਇਆ ਨਹੀਂਗਾ, ਉਹ ਤਾਂ ਚੈੱਕ ਪਾਸ ਹੋ ਗਈ ਆ।
ਨਹੀਂ ਨਹੀਂ ਬਈ, ਹਾਂਜੀ ਉਹ 3 ਕੁ ਮਹੀਨਿਆਂ ਦੀ ਹੋ ਗਈ ਜੀ ਚੈੱਕ।
ਕੀ ਫੀਸ ਰੱਖਤੀ ਹੈ ਬਾਈ?
ਫੀਸ ਬਈ ਦੀ 21,000 ਰੁਪਏ ਰੱਖੀ ਆਪਾਂ, ਜਾਇਜ਼ ਹੀ ਫੀਸ ਆ।
ਬਿਲਕੁਲ ਬਹੁਤ ਜਾਇਜ਼ ਆ ਬਾਈ 21,000, ਕਿਉਂਕਿ ਇੰਨਾ ਸੋਹਣਾ ਘੋੜਾ ਆ, ਘੋੜੇ ਦੇ ਰੰਗ ਰੂਪ ਬੜਾ ਵਧੀਆ ਆ।
ਜੀ ਜੀ ਬਈ
ਹਜੇ ਤਾਂ ਬਹੁਤ ਕੁਛ ਕਰਨਾ ਹਜੇ ਹੋਰ ਬਾਈ ਤਕਰੀਬਨ ਇਹ 2-3 ਇੰਚ ਤੱਕ, 3 ਇੰਚ ਤੱਕ ਤਾਂ ਆਰਾਮ ਨਾਲ ਜਾਊਗਾ ਘੋੜਾ, ਜਿੰਨਾ ਸੋਹਣਾ ਚੱਲ ਰਿਹਾ ਹੈ।
ਬਿਲਕੁਲ ਜੀ।
ਕਿਉਂਕਿ ਤੁਹਾਡੀ ਦੇਸੀ ਖੁਰਾਕ ਹੈ, ਤੁਸੀਂ ਕਿਹੜਾ ਕੋਈ ਟੀਕਾ ਟੱਲਾ ਲਾ ਕੇ ਵਧਾ ਘਟਾ ਰਹੇ ਆ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪੈਂਦਾ ਕਿ ਦੇਸੀ ਖੁਰਾਕ ਨਾਲ ਹੌਲੀ ਹੌਲੀ ਵੱਧਦਾ ਘੋੜਾ।
ਜੀ ਜੀ ਬਈ। ਜੀ ਜੀ ਜੀ। ਬਾਕੀ ਬਈ ਉਮਰ ਵੀ ਘੋੜੇ ਦੀ ਘੱਟ ਦੀ ਹੈ, ਟਿਕਟ ਲੈਣਾ ਜੀ।
ਉਮਰ ਬਹੁਤ ਥੋੜੀ ਆ ਹਜੇ, ਉਮਰ ਦੇ ਹਿਸਾਬ ਨਾਲ ਹਜੇ 2-3 ਇੰਚ ਤਾਂ ਆਰਾਮ ਨਾਲ ਕਰ ਜਾਊਗਾ ਬਈ।
ਜੀ ਜੀ
ਤੇ ਬਈ ਹੁਣ ਮਤਲਬ ਇਹ ਘੋੜੇ ਦੇ ਨਾਲ ਘੋੜੀਆਂ ਕਿੰਨੀਆਂ ਰੱਖੂਗੇ? ਘੋੜੀਆਂ ਰੱਖਣੀਆਂ ਪੈਣੀਆਂ ਹੁਣ।
ਜੀ ਜੀ ਬਈ, ਘੋੜੀਆਂ ਨਾ ਵੈਸੇ ਹਲੇ ਆਪਣਾ ਘਰ ਦੇ ਵਿੱਚ ਹੀ ਆ ਜਗਾੜਪਣ, ਤੇ ਦੋ ਕੀ ਹਲੇ ਆਪਾਂ ਰੱਖ ਸਕਦੇ, ਦੋ ਘੋੜੀਆਂ ਦਾ ਸੇਬਲ ਆ, ਇੱਕ 'ਚ ਘੋੜਾ ਆਉਂਦਾ ਵੱਡੇ ਕਮਰੇ 'ਚ, ਫਿਰ ਆਪਾਂ ਇੱਥੇ ਬਾਹਰਲੇ ਪਾਸੇ ਫਾਰਮ ਪਾ ਲਾਂਗੇ ਤੇ ਫਿਰ ਆਪਾਂ ਘੋੜੀਆਂ ਦਾ ਕੰਮ ਵਧਾ ਲਾਂਗੇ ਜੀ।
ਹੂੰ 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 ਹੂੰ। ਘੋੜੀਆਂ ਦੇ ਕੰਮ ਵਧਾਉਂਗੇ ਹੌਲੀ ਹੌਲੀ।
ਜੀ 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 ਜੀ
ਸਹੀ ਹੈ ਬਈ। ਤੇ ਬਈ ਜਿਹੜੀ ਅਗਲੀ ਇੱਕ ਤੁਹਾਡੇ ਕੋਲ ਵਛੇਰਾ ਸੀਗਾ ਨੁਕਰਾ, ਕੋਈ ਨੁਕਰਿਆਂ ਵੱਲ ਨੂੰ ਜਾਣ ਦੀ ਵੀ ਅਗਲੀ ਕੋਈ ਪਲੈਨਿੰਗ ਹੈ ਜਾਂ ਇਹਦੇ 'ਚ?
ਜੀ ਬਈ ਸੀਗੀ ਬਈ, ਉਹ ਆਪਣਾ ਸ਼ਹਿਨਸ਼ਾਹ ਦਾ ਸੀਗਾ ਬੱਚਾ ਆਪਣੇ ਕੋਲੇ, ਤੇ 11 ਕੁ ਮਹੀਨਿਆਂ ਦਾ ਸੀ ਬਈ ਉਹ, 61 62 ਦਾ, 62 ਦਾ ਨਹੀਂ ਆਪਾਂ ਕਹਿੰਦੇ, 60 61 ਹੋ ਗਿਆ ਸੀਗਾ।
ਹੂੰ ਹੂੰ ਹੂੰ
ਤੇ ਉਹ ਰੱਬ ਨੂੰ ਨਹੀਂ ਮਨਜ਼ੂਰ ਸੀਗਾ ਵੀ ਆਪਣੇ ਕੋਲੇ ਬਾਹਲਾ ਟਾਈਮ ਰਵੇ।
ਹੂੰ
ਤੇ ਉਹ ਬਈ ਬਸ ਇੱਕ ਦਿਨ ਮਾੜਾ ਢਿੱਲਾ ਹੋਇਆ, ਦਰਦ ਉੱਠਿਆ, ਸੈੱਟ ਕੀਤਾ ਦਰਦ ਤੋਂ।
ਹੂੰ
ਅਗਲੇ ਦਿਨ ਬਈ ਇੰਨਾ ਦਰਦ ਮੰਨਿਆ ਵੀ ਘੋੜਾ ਰੋਡ ਤੇ ਹੀ ਆ ਕੇ ਲੇਟਣ ਲੱਗ ਗਿਆ, ਵੀ ਮੈਂ ਗੇੜਾ ਕਢਾਉਣ ਲੈ ਕੇ ਆਇਆ ਰੋਡ ਤੇ, ਰੋਡ ਤੇ ਹੀ ਲੇਟੇ ਲਾਉਣ ਲੱਗ ਗਿਆ, ਇੰਨਾ ਦੁਖੀ ਸੀ ਵਿਚਾਰਾ।
ਹੂੰ ਹੂੰ।
ਯੂਨੀਵਰਸਿਟੀ ਲੈ ਗਏ, ਉੱਥੇ ਵੀ ਨਹੀਂ ਕੰਮ ਸੈੱਟ ਆਇਆ, ਫਿਰ ਉਹ ਟੀਕਾ ਲਾਤਾ ਸੀ ਉਹਦੇ ਬਈ।
ਅੱਛਾ, ਉੱਥੇ ਯੂਨੀਵਰਸਿਟੀ ਲਵਾਇਆ ਸੀ ਨਾ।
ਬਾਹਲੇ ਹੀ ਜ਼ਿਆਦਾ ਦੂਰ। ਉਹ ਕਹਿੰਦੇ ਵੀ ਬਈ ਜਾਂ ਤਾਂ ਵੀ ਨਹੀਂ ਟੀਕਾ ਲਾਉਂਦੇ ਫਿਰ ਤਾਂ ਸੁਬਾਹ ਤੱਕ ਆਂਤ ਫਟੂਗੀ ਇਹਦੀ, ਵੀ ਨਹੀਂ ਤਾਂ ਇਹਨੂੰ ਟੀਕਾ ਲਾ ਦਈਏ, ਪੇਨਲੈਸ ਡੈਥ ਦੇ ਦਈਏ।
ਹੂੰ ਹੂੰ
ਜੀ ਤਾਂ ਬਈ ਕਿਹਦਾ ਕਰਦਾ ਆਪਦਾ ਬੱਚਾ ਮਾਰਨ ਨੂੰ ਐ, ਪਰ ਬਈ ਤੜਫਦੇ ਨਾਲੋਂ ਤਾਂ ਚੰਗਾ ਹੀ ਵੀ ਵਿਚਾਰਾ।
ਬਿਲਕੁਲ। ਤੜਫਾਟ ਵੀ ਨਹੀਂ ਦੇਖ ਹੁੰਦਾ ਨਾ ਇੰਨਾ, ਜਦੋਂ ਜਦੋਂ ਉਹਨਾਂ ਨੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਤਾਂ ਫਿਰ ਤਾਂ ਚਲੋ।
ਹਾਂਜੀ ਬਈ, ਉਹ ਤਾਂ ਬਈ ਹੱਥ ਵੀ ਨਹੀਂ ਪਾਉਂਦੇ, ਉਹ ਕਹਿੰਦੇ ਲੰਚ ਟਾਈਮ ਨਹੀਂ ਕੱਢਣਾ ਵਛੇਰੇ ਨੇ, ਪਰ ਫੇਰ ਵੀ ਬਈ ਰਾਤ ਦੇ 2:30 ਵਜੇ ਤਾਈਂ ਉਹ ਜੂਝਦਾ ਰਿਹਾ ਦਰਦ ਨਾਲ।
ਹੂੰ। ਅੱਛਾ।
ਆਪਰੇਸ਼ਨ ਕੀਤਾ ਘੋੜੇ ਦਾ, ਅੱਧਾ ਘੋੜਾ ਪਾੜਤਾ ਉਹਨਾਂ ਨੇ, ਤੇ ਬਚਿਆ ਫੇਰ ਵੀ ਨਹੀਂ ਵਿਚਾਰਾ।
ਹੂੰ। ਅੱਛਾ ਜੀ, ਚਲੋ ਬਈ ਉਹ ਤਾਂ ਕੀ ਹੋ ਸਕਦਾ ਹੁਣ, ਯਾਨੀ ਹਜੇ ਨੁਕਰਿਆਂ ਵੱਲ ਨੂੰ ਕੋਈ ਵਿਚਾਰ ਨਹੀਂ,
ਨਹੀਂ ਬਈ ਵਿਚਾਰ ਹੈਗਾ, ਜੇ ਆਪਾਂ ਨੂੰ ਕੋਈ ਚੰਗੀ ਘੋੜੀ ਮਿਲ ਜੇ ਨਾਲੇ ਆਪਾਂ Majuke ਦੇ ਵੱਲ ਹੀ ਚੱਲਾਂਗੇ।
ਇੱਧਰ ਹੀ ਚੱਲਣ ਦਾ ਇਰਾਦਾ ਆ।
ਜੀ ਜੀ
ਸਹੀ ਹੈ ਬਈ। ਤੇ ਬਈ ਕੁਛ ਜਿਹੜੇ ਬੰਦੇ ਯੰਗ ਏਜ ਦੇ, ਤੁਹਾਡੀ ਏਜ ਦੇ ਹਨਾ, ਆ ਰਹੇ ਆ ਇੱਧਰ ਨੂੰ, ਉਹ ਬਾਹਲੀ ਛੇਤੀ ਦਿਲ ਛੱਡ ਜਾਂਦੇ ਆ ਵੀ ਯਾਰ ਘੋੜਾ, ਅੱਜ ਕਿਸੇ ਨੇ ਕਹਿ ਤਾ ਯਾਰ ਇਹ ਤਾਂ ਖੱਚਰੇ ਲੱਗਦਾ, ਜਿੱਦਾਂ ਤੁਹਾਨੂੰ ਕਿਹਾ ਸੀ ਵੀ ਘੋੜੇ ਲੱਗਦੇ ਵੀ ਇੱਕ ਟਾਈਮ ਆ ਕੇ ਘੋੜੇ ਖੱਚਰ ਬਣਨ ਲੱਗ ਪੈਂਦੇ, ਦਿਖਦੇ ਆ।
ਜੀ ਜੀ ਬਈ। ਜੀ ਬਈ। ਇਹ ਬਈ Majuke ਵਾਲੇ ਥੋੜੇ ਨਿੱਕੇ ਹੁੰਦੇ ਰਹਿੰਦੇ ਹੀ ਲੋਲੇ ਆ ਜੀ।
Majuke ਸਾਰੇ ਬਈ ਲੱਗਦੇ ਆ, ਸਾਰੇ ਲੱਗਦੇ ਆ ਇੱਕ ਟਾਈਮ ਆ ਕੇ ਨਾ ਥੋੜੇ ਥੋੜੇ ਲੱਗਦੇ ਆ। ਬਈ ਉਹਨਾਂ ਨੂੰ ਕੀ ਕੀ ਦੱਸਣਾ, ਕਿਵੇਂ ਹੌਸਲਾ ਵਧਾਉਣਾ ਚਾਹੁੰਦੇ ਆ, ਵੀ ਕੀ ਕਹਿਣਾ ਚਾਹੁੰਦੇ ਆ ਉਹਨਾਂ ਨੂੰ?
ਉਹ ਬਈ ਆਪਣਾ ਵੀ ਇੱਕ ਤਾਂ ਸਬਰ ਰੱਖੋ ਜੀ, ਬਸ ਰੱਬ ਤੇ ਯਕੀਨ ਰੱਖੋ ਆਪਦਾ, ਬਸ ਆਪਦੇ ਘੋੜੇ ਵੱਲ ਤੁਸੀਂ ਦੇਖੋ ਬਈ ਇਹ ਤੁਹਾਨੂੰ ਇੱਕ ਦਿਨ ਜ਼ਰੂਰ ਫਲ ਦਊਗਾ।
ਹੂੰ। ਆਪਣੀ ਮਿਹਨਤ ਤੇ।
ਵੀ ਸਬਰ ਦੇ ਆ ਬਈ ਘੋੜੇ ਤਾਂ ਅਸਲ 'ਚ।
ਬਿਲਕੁਲ। ਬਹੁਤ ਜ਼ਿਆਦਾ ਬਈ। ਹੁਣ ਤੁਸੀਂ ਤਕਰੀਬਨ 4 ਸਾਲ, 3.75 ਸਾਲ ਸਬਰ ਕੀਤਾ, ਇਹਨੂੰ ਸ਼ੋਅ ਵੀ ਦਿਖਾਏ, ਮੰਡੀਆਂ ਵੀ ਦਿਖਾਈਆਂ, ਸਾਰਾ ਕੁਝ ਕੀਤਾ, ਤੇ ਅੱਜ ਇੱਥੇ ਤੱਕ ਆ ਗਏ ਆ ਕਿ ਬਈ ਵਧੀਆ ਬਰੀਡਰ ਬਣਾ ਕੇ ਘਰ ਖੜਾ ਕਰ ਦਿੱਤਾ ਉਹਨੂੰ ਆਪਾਂ।
ਜੀ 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 ਬਈ।
ਤੇ ਬਈ ਮਤਲਬ ਜਿਹੜਾ ਛੇਤੀ ਦਿਲ ਛੱਡਦੇ, ਛੇਤੀ ਦਿਲ ਨਾ ਛੱਡਣਾ।
ਆਪਣਾ ਤਾਂ ਘੋੜਾ ਬਈ ਸੱਟਾਂ ਦਾ ਹੀ ਐ ਸ਼ੌਂਕੀ ਆ, ਬਹੁਤ ਸੱਟਾਂ ਖਾਧੀਆਂ ਨੇ। ਕੇਰਾਂ ਪਾਪਾ ਤੋਂ ਛੁੱਟ ਕੇ ਭੱਜ ਗਿਆ ਸੀਗਾ, ਉਹ ਮਗਰੋਂ ਕੋਈ ਸ਼ਰਾਰਤੀ ਅਨਸਰਾਂ ਨੇ ਡਰਾਤਾ ਸੀਗਾ।
ਹੂੰ ਹੂੰ
ਰੋਡ ਤੇ ਅੱਗੇ ਜਾ ਕੇ ਆਪਣਾ ਵੀ ਪਿੰਡ ਸ਼ੁਰੂ ਹੁੰਦਾ ਵਾ, ਪਿੰਡ ਦੇ ਪਹਿਲੇ ਮੋੜ ਤੇ ਡਿੱਗਿਆ, ਫਿਰ ਦੂਜੇ ਮੋੜ ਤੇ ਡਿੱਗਿਆ, ਦੋਨੇ ਪਾਸੇ ਘੋੜਾ ਛਿੱਲਿਆ ਗਿਆ ਸੀਗਾ।
ਹੂੰ
ਤੇ ਉਦੋਂ ਟੁੱਟਣ ਭੱਜਣ ਵੱਲੋਂ ਬਚ ਗਿਆ, ਉਹ ਘੋੜਾ ਸਾਰਾ ਛਿੱਲਿਆ ਗਿਆ ਸੀਗਾ।
ਹੂੰ
ਹਿੰਮਤ ਨਹੀਂ ਹਾਰੀ ਘੋੜੇ ਨੇ, ਘੋੜੇ ਤੁਰ ਕੇ ਆਪ ਆਇਆ, ਐਵੇਂ ਨਹੀਂ ਚੱਕ ਕੇ ਲੈ ਕੇ ਆਏ ਅਸੀਂ।
ਹੂੰ
ਤੁਰ ਕੇ ਘੋੜਾ ਆਇਆ ਉਦੋਂ ਸੀਗਾ ਮੇਰੇ ਹਿਸਾਬ ਨਾਲ 16-17 ਮਹੀਨਿਆਂ ਦਾ ਸੀ, ਉਹ ਡਿੱਗਿਆ ਸੀ।
ਹੂੰ
ਤੇ ਗਰੋਥ ਤੇ ਕੋਈ ਫਰਕ ਨਹੀਂ ਪਾਇਆ ਘੋੜੇ ਨੇ।
ਹੂੰ।
ਵੀ ਘੋੜੇ ਆਪ ਨਹੀਂ ਵੀ ਦਿਲ ਛੱਡਦੇ, ਮਾਲਕ ਦਿਲ ਛੱਡ ਜਾਂਦਾ।
ਮਾਲਕ ਛੱਡ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਜਦੋਂ ਆਪਾਂ ਦੇਖ ਕਈ ਵਾਰ ਕਹਿ ਦਿੰਦੇ ਨਾ ਯਾਰ ਨਹੀਂ ਬਣਨਾ ਨੀ ਗਾ ਉਹਦਾ, ਹਨਾ, ਉਦੋਂ ਔਖਾ ਹੋ ਜਾਂਦਾ ਥੋੜਾ ਜਿਹਾ।
ਜੀ ਬਾਈ ਜੀ। ਤੀਜੇ ਚੌਥੇ ਕਿੱਲੇ ਤੇ ਜਾ ਕੇ ਬਣਦੇ ਬਈ ਅਸਲ ਚ ਤਾਂ, ਜਿਹੜੇ ਨਹੀਂ ਸਬਰ ਕਰਦੇ। ਬਾਅਦ ਚੋਂ ਅਗਲਾ ਕਹਿੰਦਾ ਵੀ ਹੱਥੋਂ ਚੀਜ਼ ਵਾਲੀ ਅਸੀਂ।
ਹਾਂ ਬਿਲਕੁਲ ਬਾਈ, ਬਹੁਤ ਵੱਡੇ ਵੱਡੇ ਘੋੜੇ ਆ ਜਿਹੜੇ ਅੱਜ ਨਾਮੀ ਹੋਏ ਖੜੇ ਆ, ਜਿਨ੍ਹਾਂ ਦੇ ਪਹਿਲੇ 2 ਕਿੱਲਿਆਂ ਤੇ ਉਹ ਕੁਝ ਵੀ ਨਹੀਂ ਦਿਖਾਇਆ ਉਹਨਾਂ ਨੇ।
ਜੀ ਬਾਈ। ਬਿਲਕੁਲ ਜੀ ਬਿਲਕੁਲ।
2 ਕਿੱਲਿਆਂ ਤੇ ਤਾਂ ਉਹਨਾਂ ਨੂੰ ਲੋਕ ਪਤਾ ਹੀ ਨਹੀਂ ਲੱਗਾ, ਉਹ ਜਦੋਂ ਹੁਣ ਤੀਸਰੇ ਕਿੱਲੇ ਤੇ ਜਾ ਕੇ ਬਣ ਗਏ, ਹੁਣ ਉਹ ਸੋਚਦੇ ਆ ਵੀ ਯਾਰ ਕਿਉਂ ਹੱਥੋਂ ਜਾਣ ਦੇ ਤੇ।
ਜੀ ਬਾਈ ਬਿਲਕੁਲ।
ਤੇ ਬਾਈ ਸਾਰੇ ਆਪਣੇ ਨਾਲ ਘੋੜਿਆਂ ਦਾ ਹੀ ਕੰਮ ਕਰਦੇ ਆ?
ਜੀ ਬਈ ਆ ਆਪਣਾ ਦਲਵੀਰ ਬਾਈ ਆ, ਇਹਨਾਂ ਕੋਲ ਵੀ ਦੋ ਜਾਨਵਰ ਹੈਗੇ ਨੇ।
ਠੀਕ ਹੈ ਜੀ।
ਆਹ ਤਾਂ ਗ੍ਰੇਕ ਮੁੰਡਾ ਮੇਰੇ ਨਾਲ ਪੜਦਾ ਵਾ।
ਠੀਕ ਹੈ ਜੀ।
ਇਹ ਆਪਣਾ ਜੋਬਨ ਆ ਜੀ ਕਾਹਨ ਸਿੰਘ ਵਾਲੇ ਪਿੰਡ ਤੋਂ। ਆਹ ਮੇਰਾ ਦੋਸਤ ਅਨਮੋਲ ਸਿੰਘ।
ਠੀਕ ਹੈ।
ਇਹ ਜਦੋਂ ਘੋੜੇ ਦਾ ਗੇੜਾ ਵਗੈਰਾ ਕਢਾਉਣਾ ਹੁੰਦਾ ਜਾਂ ਹੋਰ ਕੋਈ ਕੰਮ ਹੁੰਦਾ ਵੀ ਇਹ ਬਾਈ ਆਉਂਦਾ ਜੀ।
ਤੇ ਬਾਈ ਨੂੰ ਬਾਈ ਮਾਰਦੇ, ਇਹ ਬਾਈ ਫੜਦਾ ਵੀ ਵਧੀਆ ਆ, ਸਾਡੇ ਨਾਲ ਘੋੜੇ ਨੂੰ ਚੰਗੀ ਤਰ੍ਹਾਂ ਸਾਂਭਦਾ ਬਾਈ, ਡਰਦਾ ਨਹੀਂ।
ਹਾਂਜੀ ਹਾਂਜੀ। ਉਹ ਡਰਦਾ ਨਹੀਂ ਬੰਦਾ ਜੀ।
ਬਸ ਇਹੀ ਚੀਜ਼ ਆ, ਘੋੜੇ ਤੋਂ ਡਰਨਾ, ਘੋੜਾ ਨਹੀਂ ਡਰਾਉਂਦਾ ਤਾਂ ਬਹੁਤ ਆ, ਤੁਹਾਡੇ ਵਾਲਾ ਤਾਂ ਜ਼ਿਆਦਾ ਡਰਾਉਂਦਾ ਕੁਛ ਨਾ।
ਹਾਂਜੀ।
ਸਾਨੂੰ ਆਦਤ ਹੀ ਪੈ ਗਈ ਬਈ।
ਬਾਕੀ ਪਿਆਰ ਨਾਲ ਜ਼ਿਆਦਾ ਰੱਖੇ।
ਇੰਨਾ ਕੁ ਧੱਕਾ ਮੁੱਕੀ ਤਾਂ ਨਾ ਕਰਨਾ ਪੈਣਾ ਨਾ।
ਪਾਲਿਆ ਅਸੀਂ ਇਹਦਾ।
ਜੀ ਜੀ ਬਈ।
ਨਹੀਂ ਬਾਈ, ਬਹੁਤ ਵਧੀਆ ਲੱਗਾ ਕਿ ਤੁਸੀਂ ਸਾਰੇ ਇੱਕੋ ਜਿਹੀ ਉਮਰ ਦੇ ਹੋ ਕੇ ਨਾ ਇੱਕ ਪਾਸੇ ਨੂੰ ਚੱਲੇ ਹੋਏ ਆ।
ਜੀ ਬਈ।
ਤੁਹਾਡੇ ਫਾਦਰ ਸਾਹਿਬ ਨਾਲ ਮੇਰੀਆਂ ਗੱਲਾਂ ਹੋ ਰਹੀਆਂ ਸੀ ਜਦੋਂ ਨਾ ਆਏ ਸੀਗੇ, ਤਾਂ ਉਹ ਦੱਸ ਰਿਹਾ ਸੀ, ਕਹਿੰਦਾ ਵੀ ਮੈਂ ਇਹ ਸੋਚਿਆ ਸੀਗਾ ਵੀ ਘੋੜਾ ਸਾਨੂੰ ਰੁਪਈਆ ਨਾ ਦੇਵੇ, ਭਾਵੇਂ ਰੋਜ਼ ਦਾ 2000 3000 ਵੀ ਲੱਗੇ, ਸਾਨੂੰ ਘੋੜੇ ਤੇ ਦੁਖਣਾ ਨਹੀਂ। ਵੀ ਜੇ ਮੇਰਾ ਮੁੰਡਾ ਚਿੱਟੇ ਨੂੰ ਲੱਗ ਗਿਆ ਤਾਂ 2000 ਮੁੰਡੇ ਨੂੰ ਦੇਣਾ ਔਖਾ ਹੋ ਜਾਣਾ, ਘੋੜੇ ਤੇ ਲਾਣਾ ਕੋਈ ਔਖਾ ਨਹੀਂ ਹੈਗਾ।
ਜੀ ਬਈ। ਜੀ ਬਈ, ਬਿਲਕੁਲ ਜੀ ਬਿਲਕੁਲ।
ਵੀ ਉਹਦੇ ਵਿੱਚ ਕਹਿੰਦੇ ਮੁੰਡਾ ਵੀ ਹੱਥੋਂ ਜਾਊਗਾ, ਤੇ ਇੱਥੇ ਤਾਂ ਕਹਿੰਦਾ ਨਾ ਹੋਇਆ ਤਾਂ ਘੋੜਾ ਨਾ ਬਣੂਗਾ, ਜੇ ਬਣ ਗਿਆ ਤਾਂ ਮੁੰਡੇ ਦੀ ਬੱਲੇ ਬੱਲੇ, ਮੇਰੀ ਬੱਲੇ ਬੱਲੇ, ਨਾ ਬਣੂ ਤਾਂ ਨਾ ਸਹੀ, ਮੁੰਡਾ ਤਾਂ ਬਚਿਆ ਰਹੂਗਾ।
ਜੀ ਬਈ ਬਿਲਕੁਲ ਜੀ।
ਬਈ ਇਹ ਸ਼ੌਂਕ ਜਿਹੜਾ ਨਾ ਇਸ ਉਮਰ ਦੇ ਵਿੱਚ ਸਾਰੀਆਂ ਫੈਮਲੀਆਂ ਨੂੰ ਕਹਿਣਾ ਵੀ ਜ਼ਰੂਰ ਲਵਾਓ, ਘਰ ਦੇ ਵਿੱਚ ਇੱਕ ਬਸ਼ੇਰਾ ਬਸ਼ੇਰੀ ਦੇ ਦਿਓ ਬੱਚਿਆਂ ਨੂੰ ਜਦੋਂ ਉਹ ਸਕੂਲ 'ਚ ਪੜ੍ਹਦੇ ਹੋਣ, ਤਾਂ ਕਰਕੇ ਉਹਨਾਂ ਦਾ ਧਿਆਨ ਉੱਧਰ ਨੂੰ ਜਾਣ ਲੱਗ ਪਵੇ।
ਜੀ ਬਈ।
ਇੱਕ ਅੱਧੀ ਘੋੜੀ ਰੱਖ ਲਓ ਜਿੱਤੇ ਉਹ ਰਾਈਡਿੰਗ ਕਰਨ ਲੱਗ ਪੈਣ।
ਘੋੜੇ ਨਾ ਬਈ ਉਹ ਦਰਵਾਜ਼ੇ ਖੋਲ੍ਹੇ ਨੇ ਜਿਹੜੇ ਆਪਣਾ ਊਂ ਪੜ੍ਹਾਈ ਨਾਲ ਨਹੀਂ ਖੁੱਲ੍ਹਦੇ ਗੇ।
ਬਿਲਕੁਲ ਬਾਈ, ਜਿਹੜੇ ਟੌਪ ਟੌਪ ਦੇ ਕਹਾਂ ਦੇ ਕਹਾਂ ਦੇ ਬੰਦੇ ਆ ਨਾ, ਉਹ ਵੀ ਆਉਂਦੇ ਆ ਘਰ ਬਾਈ।
ਜੀ ਬਈ। ਜੀ ਬਿਲਕੁਲ ਜੀ ਬਿਲਕੁਲ ਬਈ।
ਇੱਕ ਬਈ ਉਹਨਾਂ ਨੂੰ ਮੈਂ ਮਿਲਿਆ ਸੀ ਥੋੜੇ ਦਿਨ ਪਹਿਲਾਂ, ਉਹ ਬਾਈ ਕਹਿੰਦਾ ਵੀ ਕਿਸੇ ਟਾਈਮ ਨਾ ਅਸੀਂ ਸੋਚਦੇ ਹੁੰਦੇ ਸੀ ਵੀ ਅਸੀਂ ਅਨਪੜ੍ਹ ਬੰਦੇ ਆ।
ਜੀ ਬਈ।
ਉਹ ਬਾਈ ਚਿੱਟਾ ਅਨਪੜ੍ਹ ਸੀ। ਉਹ ਕਹਿੰਦਾ ਮੈਂ ਸੋਚਦਾ ਹੁੰਦਾ ਸੀ ਵੀ ਯਾਰ ਮੈਂ ਚਿੱਟਾ ਅਨਪੜ੍ਹ ਆ, ਵੀ ਯਾਰ ਮੇਰੀ ਪਹੁੰਚ, ਮੇਰੇ ਕੋਲ ਪੈਸਾ ਵੀ ਆ ਗਿਆ ਤਾਂ ਮੇਰੀ ਪਹੁੰਚ ਹੱਦ ਤੋਂ ਹੱਦ ਇੱਥੇ MLA ਤੱਕ ਹੋ ਜਾਊਗੀ। ਤੇ ਬਾਈ ਕਹਿੰਦਾ ਵੀ ਅੱਜ ਮੇਰੇ ਘਰ ਵੱਡੇ ਵੱਡੇ ਮਿਲਟਰੀ ਦੇ ਅਫਸਰ ਆ ਕੇ ਵੀ ਮੇਰੇ ਕੋਲ ਰੁਕਦੇ ਆ ਵੀ ਦੇਖ ਕੇ ਆਣਾ, ਉਹਦੇ ਕੋਲ ਘੋੜਾ ਬਹੁਤ ਸੋਹਣਾ ਹੈ।
ਜੀ ਬਈ।
ਤੇ ਉਹਨਾਂ ਦੀ ਵੀਡੀਓ ਵੀ ਛੇਤੀ ਆਉਣ ਵਾਲੀ, ਹੁਣ ਮੈਂ ਨਾਮ ਤਾਂ ਚੱਲ ਕਾਹਨੂੰ ਲੈਣਾ ਬੰਦੇ ਦਾ।
ਜੀ ਜੀ।
ਤੇ ਬੰਦੇ ਨੇ ਮੈਨੂੰ ਸਾਫ਼ ਹੀ ਕਿਹਾ ਇਹ ਗੱਲ, ਕਹਿੰਦਾ ਮੇਰੇ ਕੋਲ ਇਹੋ ਜਿਹੇ ਬੰਦੇ ਆ ਕੇ ਵੀ ਰੁਕੇ ਜਿਹੜੇ ਜ਼ਿੰਦਗੀ ਕਹਿੰਦਾ ਲੋਕਾਂ ਨੇ ਦੇਖੇ ਤੱਕ ਨਹੀਂ ਹੈਗੇ। ਵੀ DIG rank ਦੇ ਬੰਦੇ ਤਾਂ ਕਹਿੰਦਾ ਐ ਹੁਣ ਏਦਾਂ ਆਉਂਦੇ ਆ ਜਾਂਦੇ ਲੰਘ ਜਾਂਦੇ ਆ ਵੀ ਚੱਲ ਕੋਈ ਗੱਲ ਨਹੀਂ ਜਾਇਆ ਜੀ, ਠੀਕ ਹੈ।
ਜੀ ਜੀ।
ਤੇ DGP ਵਗੈਰਾ ਕਹਿੰਦਾ ਪੰਜਾਬ ਦੇ ਸਾਰੇ ਕਹਿੰਦਾ ਮੈਨੂੰ ਆ ਗਏ ਆ ਘਰ, ਜਾਣਦੇ ਆ ਬੰਦੇ ਨੇ, ਇਹ ਘੋੜਿਆਂ ਦੇ ਸਿਰ ਤੇ ਆ ਬਈ।
ਇਹ ਦੇਵਤੇ ਆ ਬਈ ਇਹ ਅਸਲ 'ਚ ਤਾਂ।
ਵੀ ਜਿਸ ਘਰ ਆਉਂਦੇ ਆ ਵਾਕਿਆ ਹੀ ਖੁੱਲਾ ਕਰਦੇ ਆ ਦਰਵਾਜ਼ੇ ਨੂੰ, ਭੀੜਾ ਨਹੀਂ ਕਰਨ ਦਿੰਦੇ ਦਰਵਾਜ਼ਾ।
ਜੀ ਬਈ। ਆਪਦੀ ਬਈ ਆਪਦੀ ਕਮਾਈ ਆਪ ਹੀ ਖਾਂਦੇ ਬਈ ਇਹ, ਵੀ ਕੋਈ ਐ ਨਹੀਂਗਾ ਵੀ ਬਾਹਲਾ ਤੋੜਦੇ ਆ ਬੰਦੇ ਨੂੰ, ਘਰ ਖਾਂਦੇ ਆ।
ਬਿਲਕੁਲ ਬਿਲਕੁਲ ਬਾਈ।
ਇਹ ਤਾਂ ਬਈ ਜਿਹੜੇ ਵਾਧੂ ਦੇ ਸ਼ੋਸ਼ੇ ਚੱਲੇ ਵੇ ਅੱਜ ਕੱਲ੍ਹ, ਸ਼ੋਸ਼ੇ ਮਰਾਉਂਦੇ ਬੰਦੇ ਨੂੰ ਜੀ।
ਬਿਲਕੁਲ ਬਾਈ, ਘੋੜਾ ਨਹੀਂ ਮਹਿੰਗਾ ਪੈਂਦਾ, ਆਪਾਂ ਮਹਿੰਗੇ ਪੈ ਜਾਂਦੇ ਘੋੜੇ ਨੂੰ ਕਿ ਚੱਲ ਯਾਰ ਘੋੜੇ ਦੇ ਸਿਰੋਂ ਆ ਵੀ ਘੋੜੇ ਸਿਰ ਪਾ ਦੋ, ਉੱਥੇ ਨੂੰ ਜਾਣਾ ਆ ਆਪਾਂ ਫਲਾਨੇ ਦੀ ਘੋੜੀ ਦੇਖਣ ਜਾਣਾ ਆ, ਉਹ ਵੀ ਘੋੜੇ ਸਿਰ ਪਾ ਦੋ ਖਰਚਾ, ਉਹ ਮਹਿੰਗੇ ਪੈਂਦੇ ਆ ਆਪਾਂ ਨੂੰ।
ਜੀ ਬਈ। ਜੀ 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 ਜੀ। ਜੀ ਜੀ ਜੀ। ਘੋੜਾ ਤਾਂ ਬਈ ਖੱਬਲ ਤੇ ਵੀ ਪਲ ਜਾਂਦਾ ਵਾ, ਨਹੀਂ ਪਾਲਣਾ ਤਾਂ ਬਈ ਸੋਨਾ ਖਵਾ ਕੇ ਪਾਲ ਲਓ, ਨਹੀਂ ਪਾਲਦਾ।
ਘੋੜਾ ਖੱਬਲ ਤੇ ਪਰ ਬਈ ਤੁਹਾਡੇ ਫਾਦਰ ਸਾਹਿਬ ਨੇ ਦੱਸਿਆ, ਕਹਿੰਦੇ ਵੀ ਜਦੋਂ ਕਿਤੇ ਹਰੇ ਦੀ ਤੋੜ ਲੱਗਦੀ ਹੈ ਜਾਂ ਮੈਨੂੰ ਲੱਗਦਾ ਵੀ ਘੋੜਾ ਬਿਮਾਰ ਹੁੰਦਾ, ਕਹਿੰਦਾ ਮੈਂ ਆਲੇ ਦੁਆਲੇ ਦੇ 20 ਕਿਲੋਮੀਟਰ ਤੱਕ ਵੱਟਾਂ ਛਾਂਗ ਦਿੰਦਾ ਆ, ਤੇ ਕਿਹੜੀ ਵੱਟ ਤੇ ਖੱਬਲ ਵਧੀਆ ਹੈ, ਕਹਿੰਦਾ ਮੈਨੂੰ।
ਜੀ ਜੀ ਬਈ। ਆਹ ਸਾਰੀ ਗਰਮੀ ਬਈ ਅਸੀਂ ਐਂ ਕੀਤਾ ਵਾ, ਜਿੱਥੇ ਕੋਈ ਖਾਲੀ ਪਲਾਟ ਪਿਆ ਵਾ ਘਾਹ ਹੀ ਵੱਢੇ ਬਸ ਜਾ ਕੇ ਬਈ, ਅਸੀਂ ਹੋਰ ਤਾਂ ਕੁਛ ਨਹੀਂ ਕੀਤਾ ਗਰਮੀਆਂ 'ਚ।
ਬਿਲਕੁਲ ਬਈ, ਇੱਕ ਗੱਲ ਆ ਬਈ ਐ ਨਹੀਂ ਸਭ ਪਤਾ ਲੱਗਦਾ ਵੀ ਘੋੜਾ ਅਮੀਰੀ ਦਿੰਦਾ ਕਿ ਗਰੀਬੀ ਦਿੰਦਾ।
ਘੋੜਾ ਤਾਂ ਬਈ ਗਰੀਬੀ ਦਾ ਕਿਸੇ ਕਾਰਨ ਹੀ ਦੇ ਹੀ ਨਹੀਂ ਸਕਦਾ ਜੀ।
ਹੁਣ ਇਹ ਦੇਖੋ, ਅਮੀਰੀ ਦਿੰਦਾ ਹੋਵੇ ਤਾਂ ਬੰਦਾ ਕਹਿੰਦਾ ਵੀ ਮੈਂ ਟੌਰ ਨਾਲ ਬੈਠਾ, ਜਦੋਂ ਘੋੜਾ ਆ ਜਾਂਦਾ ਘਰ ਬੰਦੇ ਕੋਲ ਬੈਠ ਨਹੀਂ ਹੁੰਦਾ।
ਇਹ ਤਾਂ ਹੈ ਜੀ।
ਬੰਦਾ ਕਹਿੰਦਾ ਨਹੀਂ ਯਾਰ ਉਹ ਫਲਾਨੇ ਦੀ ਵੱਟ ਆ, ਸਿਖਰ ਦੁਪਹਿਰੇ ਭਾਵੇਂ ਹੋਵੇ ਖੱਬਲ ਆ ਯਾਰ, ਉਹ ਵੱਟ ਤੇ ਉਹ ਜਾਇਆ ਹੀ ਹੈ ਨਾ।
ਬੰਦੇ ਦੇ ਗੋਡੇ ਗਿੱਟੇ ਵੀ ਨਹੀਂ ਦੁਖਦੇ ਜੀ ਐਂ ਤੁਰੇ ਫਿਰਨ ਨਾਲ।
ਉਹਦੇ ਸਿਹਤ ਵੱਲੋਂ ਅਮੀਰੀ ਦੇ ਦਿੰਦਾ ਹਨਾ, ਤੇ ਲੋਕਾਂ ਨੂੰ ਦੇਖਣ ਨੂੰ ਗਰੀਬੀ ਲੱਗਦੀ ਆ ਉਹ।
ਹਾਂਜੀ ਹਾਂਜੀ ਹਾਂਜੀ। ਬੰਦਾ ਆ ਜਾ ਨਹੀਂ ਸਕਦਾ ਜਿਹੜੀ ਗੱਲ ਆ। ਹੁਣ ਕਿਤੇ ਮੈਂ ਘਰੋਂ ਬਾਹਰ ਜਾ ਵੜਾਂ, ਮੈਨੂੰ ਜਦੋਂ ਦਾ ਘੋੜਾ ਲਿਆ ਮੈਂ ਨਾਨਕੀ ਨਹੀਂ ਆਦੇ ਇੱਕ ਰਾਤ ਲਾ ਕੇ ਆਇਆ, ਖੋਜ ਹੀ ਪੈਂਦੀ ਰਹਿੰਦੀ ਵੀ ਘਰੇ ਚੱਲੀਏ।
ਹਾਂ, ਤੁਹਾਡੇ ਮਦਰ ਵੀ ਬਹੁਤ ਪਿਆਰ ਕਰਦੇ ਆ, ਸਾਂਭੇ ਉਹਨਾਂ ਨੇ ਆ।
ਉਹਨਾਂ ਨੇ ਘੋੜਾ ਪਾਲਿਆ ਜੀ ਅਸਲ 'ਚ। ਜੀ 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 ਬਾਈ।
ਮੈਂ ਜਦੋਂ ਸਵੇਰੇ ਸਫਾਈ ਕਰਦੇ ਸੀ ਉਹਦੀ ਘੋੜੇ ਦੀ ਤੁਸੀਂ, ਜਾਂ ਵੈਸੇ ਵੀ ਉਹ ਬਾਲ ਬੂਲ ਘੋੜੇ ਦੇ ਸੈੱਟ ਕਰ ਰਹੇ ਸੀ ਨਾ, ਤਾਂ ਉਹਨਾਂ ਨੇ ਹੀ ਕੀਤੇ ਸੈੱਟ ਸਾਰੇ।
ਜੀ ਜੀ ਬਾਈ,
ਉਹਨਾਂ ਕੋਲ ਆਰਾਮ ਨਾਲ ਸਿਰ ਵੀ ਥੱਲੇ ਕਰਕੇ ਕਰਾਉਂਦਾ ਤੇ ਉਹਨਾਂ ਦੀ ਕਹਿਣਾ ਵੀ ਬਹੁਤ ਮੰਨਦਾ, ਗੱਲ ਪੂਰੀ ਸਮਝਦਾ ਉਹਨਾਂ ਦੀ ਤਾਂ।
ਬਿਲਕੁਲ ਜੀ। ਹਰੇਕ ਮੰਡੀ ਦੇ ਨਾਲ ਲੈ ਕੇ ਜਾਂਦੇ ਜੀ ਘਰਦਿਆਂ ਨੂੰ ਅਸੀਂ ਵੀ ਐ ਨੀ ਵੀ।
ਅੱਛਾ, ਮਦਰ ਨੂੰ ਆ ਤੁਹਾਡੇ ਫਾਦਰ ਸਾਹਿਬ ਕਹਿੰਦੇ ਚੜ੍ਹਨਾ ਹੀ ਤਾਂ ਆ, ਜੇ ਨਾਲ ਜਾਓਗੇ ਤਾਂ ਗੱਡੀ ਚੜ੍ਹਨਾ, ਨਹੀਂ ਤਾਂ ਚੜ੍ਹਦੇ ਨਹੀਂ।
ਜੀ ਜੀ ਬਿਲਕੁਲ ਜੀ ਬਿਲਕੁਲ। ਹਾਂਜੀ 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 ਹਾਂਜੀ। ਇਹ ਆਇਆ ਵੀ ਆ ਮੰਮੀ ਨੂੰ ਚੜਾਉਂਦੇ ਜੀ, ਸਾਥੋਂ ਤਾਂ ਬਹੁਤ ਲੱਤਾਂ ਲੁੱਤਾਂ ਮਾਰਦਾ ਸਾਡੇ ਤਾਂ।
ਅੱਛਾ, ਗੱਡੀ 'ਚ।
ਬਿਲਕੁਲ ਜੀ ਬਿਲਕੁਲ।
ਅੱਛਾ, ਸਹੀ ਆ। ਹੁਣ ਠੀਕ ਆ ਵੀ ਮਿੱਤਰੋ, ਬਾਈ ਦੇ ਕੋਲ ਟੌਪ ਦਾ ਨੀਲਾ ਘੋੜਾ ਖੜਾ ਆ। ਸੱਚੀ ਮੈਂ ਇੱਕ ਗੱਲ ਦੱਸ ਦਿੰਦਾ ਬਈ, ਇੱਕ ਤਾਂ ਹੁੰਦਾ ਬੰਦਾ ਵੀਡੀਓ ਪੈਸੇ ਲਏ ਆ ਵੀ ਤਾਂ ਕਿਸੇ ਦੀ ਸਿਫਤ ਕਰਦਾ। ਬਾਈ ਦੇ ਘੋੜੇ ਦੀ ਬਛੇਰੇ ਦੀ ਮੈਂ ਉਦੋਂ ਦੀ ਸਿਫਤ ਕਰਦਾ ਜਦੋਂ ਦਾ ਮੈਂ ਉਹਨੂੰ ਪਹਿਲੀ ਵਾਰ ਦੇਖਿਆ ਸੀ। ਮੈਂ ਬਾਈ ਦੀ ਪਿੱਠ ਪਿੱਛੇ ਵੀ ਸਿਫਤ ਕੀਤੀ ਆ, ਸਾਡਾ ਬੰਦਾ ਕੈਮਰੇ ਦੇ ਪਿੱਛੇ ਆ, ਉਹਨੂੰ ਪੁੱਛ ਲਓ, ਮੈਂ ਰਾਹ ਦੇ ਵਿੱਚ ਆਉਂਦਾ ਵੀ ਬਛੇਰੇ ਦੀਆਂ ਸਿਫਤਾਂ ਕਰਦਾ ਆ ਕਿ ਪਹਿਲੀ ਵਾਰ ਦੇਖਣ ਤੋਂ ਬਾਅਦ ਮੈਨੂੰ ਲੱਗ ਗਿਆ ਸੀ ਇਹ ਬਛੇਰਾ ਕੁਝ ਬਣੂਗਾ, ਔਰ ਇਹ ਔਨ ਰਿਕਾਰਡ ਕਹਿਣਾ ਕਿ ਇਹ ਬਛੇਰਾ ਵਾਕਿਆ ਕੁਝ ਬਣੂਗਾ ਬਈ, ਹਨਾ।
ਮਿਹਰਬਾਨੀ ਬਾਈ ਜੀ।
ਤੇ ਹਲੇ ਵੀ ਇਹ ਕੁਝ ਕਰਕੇ ਦਿਖਾਊਗਾ ਤੁਹਾਨੂੰ, ਬਹੁਤ ਬੜਾ ਤਕੜਾ ਨਾਮ ਕਰੂਗਾ।
ਜੀ,
ਬਛੇਰਾ ਬਹੁਤ ਵਧੀਆ ਬਣ ਰਿਹਾ, ਜਿੰਨਾ ਸੋਹਣਾ ਅਗਰੈਸ਼ਨ ਆ, ਤੇ ਬਈ ਬਛੇਰੇ ਨੇ ਤੁਹਾਨੂੰ ਬਹੁਤ ਕੁਝ ਦੇ ਜਾਣਾ। ਤੇ ਜਿਹੜਾ ਕੋਈ ਨੀਲੇ ਤੋਂ ਕੋਈ ਵੀ ਘੋੜੀ ਭਰਾਉਣਾ ਚਾਹੁੰਦਾ ਨਾ, ਐਵੇਂ ਬਹੁਤਾ ਟੈਨਸ਼ਨ ਲੈਣ ਦੀ ਲੋੜ ਨਹੀਂ, ਬਾਈ ਨੂੰ ਫੋਨ ਕਰ ਲਿਓ, ਨੰਬਰ ਬਾਈ ਦਾ ਮੈਂ ਦੇ ਦਿੱਤਾ ਆ। ਤੇ ਬਹੁਤ ਸੋਹਣਾ ਘੋੜਾ ਆ, ਇੱਕ ਵਾਰ ਤੁਸੀਂ ਕਾਲ ਕਰਕੇ ਆ ਕੇ ਵੀ ਦੇਖ ਜਾਇਓ ਵੀ ਜਿੰਨਾ ਸੋਹਣਾ ਬਛੇਰਾ ਆ, ਘੋੜਾ ਵੀ ਨਹੀਂ ਹਲੇ ਤਾਂ ਕਹਿ ਸਕਦਾ, ਬਛੇਰਾ ਹੀ ਆ। ਜਿੰਨਾ ਸੋਹਣਾ ਉਹ ਬਣ ਰਿਹਾ, ਉਹ ਜ਼ਿਆਦਾ ਸੋਹਣਾ ਹੋਰ ਵੀ ਬੱਚੇ ਮੂਹਰੇ ਪ੍ਰੋਡਿਊਸ ਕਰੂਗਾ। ਠੀਕ ਆ ਬਾਈ, thank you ਜੀ, ਬਹੁਤ ਬਹੁਤ thank you.
ਮਿਹਰਬਾਨੀ ਬਾਈ ਜੀ, ਬਹੁਤ ਬਹੁਤ।